ਸਤਿ ਸ੍ਰੀ ਅਕਾਲ ਦੋਸਤੋ, ਅ, ਸਾਡੀ ਅੱਜ ਮੀਡੀਆ ਟੀਮ ਅ, ਅ, ਅਜੀਤਵਾਲ ਪਹੁੰਚੀ ਹੈ। ਤੁਸੀਂ ਦੇਖ ਸਕਦੇ ਹੋ ਕਿ ਆਜ਼ਾਦ ਉਮੀਦਵਾਰ ਸਰਦਾਰ ਸਰਬਜੀਤ ਸਿੰਘ ਜੀ ਜੋ ਹਲਕਾ ਫਰੀਦਕੋਟ ਤੋਂ ਚੋਣ ਲੜ ਰਹੇ ਆ, ਅ, ਸ਼ਹੀਦ ਬੇਅੰਤ ਸਿੰਘ ਦੇ ਪੁੱਤਰ ਸਰਦਾਰ ਸਰਬਜੀਤ ਸਿੰਘ ਜੀ ਅ, ਖਾਲਸਾ ਚੋਣ ਲੜ ਰਹੇ ਆ। ਇਸ ਵਕਤ ਉਹਨਾਂ ਦਾ ਕਾਫਲਾ ਬਹੁਤ ਭਾਰੀ ਕਾਫਲਾ ਰੋਡ ਸ਼ੋਅ ਕਰ ਰਹੇ ਆ। ਅ, ਉਹਨਾਂ ਨਾਲ ਕਰਵਾਉਂਦੇ ਆ ਗੱਲਬਾਤ ਤੁਹਾਡੀ। ਅ, ਬਾਈ ਜੀ, ਕੀ ਕਹਿਣਾ?
ਬਈ ਐਤਕੀ ਜਿੱਤੂਗਾ ਬਈ ਸਰਬਜੀਤ ਸਿੰਘ।
ਕਿਵੇਂ ਲੱਗਦਾ ਤੁਹਾਨੂੰ?
ਬਹੁਤ ਬਹੁਤ ਮਾਹੌਲ ਜੌਲਾ ਬਈ, ਸਵੇਰ ਦੇ ਹੀ ਨਾਲ ਜੁੜੇ ਹੋਏ ਆ।
ਹਾਂਜੀ, ਕਿਹੜੇ ਬਾਈ?
ਸੁਬਾਹ ਤੋਂ ਫਤਿਹਗੜ੍ਹ ਕੋਰੋਟਾਣਾ ਹੀ, ਮੋਗੇ ਜ਼ਿਲ੍ਹਾ ਹਲਕਾ ਧਰਮਕੋਟ।
ਫਤਿਹਗੜ੍ਹ ਕੋਟਾ। ਹਾਂਜੀ। ਹਾਂਜੀ।
ਸੁਬਾਹ ਤੋਂ ਜੁੜੇ ਹੋਏ ਆ ਨਾਲ ਹੀ।
ਅੱਛਾ ਜੀ।
ਕਾਫਲਾ ਬਹੁਤ ਵੱਡਾ ਬਈ, ਮੋਗੇ ਬਹੁਤ ਸੰਗਤ ਸੀਗੀ।
ਅੱਛਾ ਜੀ।
ਜਿੱਤੂਗਾ ਬਈ ਐਤਕੀ ਇਹ।
ਠੀਕ ਹੈ ਜੀ।
ਹੋਰ ਨਹੀਂ ਕਿਹਨੂੰ ਵੋਟ ਪਾਉਂਦੇ ਅਸੀਂ।
ਦੇਖ ਸਕਦੇ ਹੋ ਜੀ, ਇਸ ਵਾਰ ਸਰਬਜੀਤ ਸਿੰਘ ਜੀ ਦਾ ਖਾਲਸੇ ਦਾ ਜੋ ਕਾਫਲਾ ਬਹੁਤ ਭਾਰੀ ਨੌਜਵਾਨਾਂ ਵਿੱਚ। ਕੀ ਕਹਿਣਾ ਚਾਹੁੰਦੇ ਬਾਪੂ ਜੀ?
ਬਲਵਿੰਦਰ ਸਿੰਘ ਬੁੱਟਰ।
ਕੀ ਕਹਿਣਾ ਵੀਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਜੀ?
ਬਾਈ ਬਹੁਤ ਕਿਰਪਾ ਬਾਬਾ ਅਕਾਲ ਪੁਰਖ ਦੀ, ਵਧੀਆ ਕਿਰਪਾ ਬਾਈ, ਫਤਿਹ ਹੋਊਗੀ ਜੀ, ਫਤਿਹ ਸਰਬਜੀਤ ਸਿੰਘ ਖਾਲਸਾ ਦੀ ਫਤਿਹ।
ਮੈਂ ਇਹੀ ਕਹਿਣਾ ਚਾਹੁੰਦਾ ਵੀ ਸੰਗਤਾਂ ਨੂੰ ਬੇਨਤੀ, ਰਵਾਇਤੀ ਪਾਰਟੀਆਂ ਨੂੰ ਛੱਡ ਕੇ ਕੇਸਰੀ ਨਿਸ਼ਾਨ ਥੱਲੇ ਇਕੱਠੇ ਹੋ ਜਾਓ। ਹੁਣ ਇਹ ਫੈਸਲਾ ਤੁਸੀਂ ਕਰਨਾ ਬਈ ਖਾਲਸੇ ਨਾਲ ਖੜਨਾ, ਸਰਦਾਰਾਂ ਨਾਲ ਖੜਨਾ ਕਿ ਨਚਾਰਾਂ ਨਾਲ ਖੜਨਾ। ਤੁਸੀਂ ਆਪਣੇ ਬੱਚਿਆਂ ਨੂੰ ਕੀ ਜਵਾਬ ਦਿਓਗੇ? ਜਵਾਬ ਦੇ ਤੁਸੀਂ ਹੋਵੋਗੇ ਕਿ ਤੁਹਾਡੇ ਬੱਚਿਆਂ ਨੇ ਅੱਗੇ ਕੀ ਬਣਨਾ, ਖਾਲਸਾ ਬਣਨਾ ਜਾਂ ਨਚਾਰ ਬਣਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ।
ਦੇਖ ਸਕਦੇ ਹੋ ਤੁਸੀਂ ਨੌਜਵਾਨਾਂ ਦਾ ਸਿਰ ਤੇ ਦਸਤਾਰਾਂ ਸਜਾਈਆਂ, ਸਿਰ ਦੇ ਉੱਤੇ ਸਤਾਰਾਂ ਸਜਾਈਆਂ ਉਹਨਾਂ ਦਾ। ਕੀ ਕਹਿਣਾ ਚਾਹੁੰਦੇ?
ਭਾਈ ਸਰਬਜੀਤ ਸਿੰਘ ਜੀ ਖਾਲਸਾ ਆਜ਼ਾਦ ਉਮੀਦਵਾਰਾਂ ਨੇ ਜੀ, ਪੰਜਾਬ ਫਰੀਦਕੋਟ ਤੋਂ ਲੜ ਰਹੇ ਨੇ ਚੋਣ, ਜਿਨ੍ਹਾਂ ਦੇ ਬੇਟੇ ਭਾਈ ਬੇਅੰਤ ਸਿੰਘ ਜੀ ਨੇ ਬਹੁਤ ਵੱਡੀ ਦੇਣ ਦੀ ਕੁਰਬਾਨੀ ਸਾਨੂੰ ਦਿੱਤੀ ਆ। ਅਸੀਂ ਉਹਨਾਂ ਦਾ ਸਾਥ ਦੇ ਰਹੇ ਹਾਂ, ਪੂਰਾ ਪੂਰਾ ਸਾਥ ਦੇਵਾਂਗੇ ਜੀ।
ਬਾਪੂ ਜੀ, ਕੀ ਲੱਗਦਾ?
ਸਾਡਾ ਜੀ ਕੰਮ ਇਹ ਹੈ, ਅਸੀਂ ਚਾਹੁੰਦੇ ਹਾਂ ਆਜ਼ਾਦੀ। ਸਾਡੇ ਕਾਲੀ ਸੂਚੀ ਬੱਚਿਆਂ ਨੇ ਕਿਹਾ, ਭਗਵੰਤ ਮਾਨ ਨੇ ਕਿਹਾ ਸੀ ਕਾਲੀ ਨਾ ਖਤਮ ਕਰਾਂਗੇ ਆਮ ਪਾਰਟੀ, ਉਹਨੇ ਖਤਮ ਕੀਤੇ ਨਹੀਂ, ਸਾਡੇ ਮੁੰਡੇ ਬਾਹਰ ਬੈਠੇ ਆ। ਅਸੀਂ ਚਾਹੁੰਦੇ ਆ ਆਪਦਾ ਰਾਜ ਚਾਹੁੰਦੇ ਅਸੀਂ, ਖਾਲਸਾ ਰਾਜ।
ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਨੌਜਵਾਨ ਮੁੰਡੇ ਆ।
ਅਸੀਂ ਭਾਈ ਸਾਹਿਬ ਜੀ ਇਹ ਕਹਿਣਾ ਚਾਹੁੰਦੇ ਹਾਂ, ਕੌਮੀ ਯੋਧੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਦਾ ਚੋਣ ਨਿਸ਼ਾਨ ਗੰਨਾ ਕਿਸਾਨ, ਅਸੀਂ ਕੌਮ ਨੂੰ ਵੋਟ ਪਾਵਾਂਗੇ ਤੇ ਕੌਮ ਦੇ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਸਕਦੇ ਹੋ ਬਾਈ, ਨੌਜਵਾਨਾਂ ਦਾ ਭਾਰੀ ਇਕੱਠ ਹੈ, ਤੁਸੀਂ ਦੇਖ ਸਕਦੇ ਹੋ।
ਕੀ ਕਹਿਣਾ ਬਾਈ?
ਬਸ ਕਹਿਣਾ ਕੀ ਹੈ ਜੀ, ਬਸ ਵੋਟਾਂ ਪਾਓ ਆਪਣਾ ਭਾਈ ਸਰਬਜੀਤ ਸਿੰਘ ਜੀ ਨੂੰ ਜੀ। ਕਿਰਪਾ।
ਇਸ ਵਕਤ ਤੁਹਾਨੂੰ ਦੱਸ ਸਕਦੇ ਜੋ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਅ, ਭਾਈ ਖਾਲਸਾ ਜੀ ਅ, ਪ੍ਰਧਾਨ ਮੰਤਰੀ ਬਾਜੇਕੇ, ਉਹਨਾਂ ਦੇ ਫਾਦਰ ਸਾਹਿਬ ਵੀ ਅੱਜ ਚੋਣ ਕੰਪੇਨ ਕਰ ਰਹੇ ਆ। ਚੋਣ ਕੰਪੇਨ ਕਰਨ ਵਾਸਤੇ ਸਰਬਜੀਤ ਦੇ ਸ- ਹੱਕ ਵਿੱਚ ਪਹੁੰਚੇ ਆ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਅ, ਬਾਪੂ ਜੀ, ਕਿਵੇਂ ਲੱਗਦਾ ਤੁਹਾਨੂੰ ਖਾਲਸਾ ਪੰਥ ਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ ਤੇ ਭਰਾਵੋ,
ਬਾਹਰ ਆ ਜਾਓ ਬਾਪੂ ਜੀ, ਬਾਹਰ ਆ ਕੇ ਕਰਕੇ। ਹਾਂ, ਇਸ ਵਕਤ ਅਸੀਂ ਗੱਲਬਾਤ ਕਰਵਾਉਣੇ ਆ ਅ, ਪ੍ਰਧਾਨ ਮੰਤਰੀ, ਹਾਂ, ਪ- ਪ੍ਰਧਾਨ ਮੰਤਰੀ ਬਾਜੇਕੇ, ਉਹਨਾਂ ਦੇ ਫਾਦਰ ਸਾਹਿਬ ਵੀ ਅੱਜ ਸਰਬਜੀਤ ਸਿੰਘ ਖਾਲਸਾ ਦੇ ਚੋਣ ਪ੍ਰਚਾਰ ਵਿੱਚ ਪਹੁੰਚਿਆ, ਕਰਦੇ ਆ ਗੱਲਬਾਤ।
ਭਰਾਵਾ ਥੋੜਾ ਥੋੜਾ ਟੋਟ ਕੇ ਪੁੱਛਿਆ ਤੇ ਜ਼ਿਆਦਾ ਮੈਂ ਐਡਾ ਮੈਂ ਨਹੀਂ ਬੋਲਣ ਜੋਗਾ।
ਬਾਪੂ ਜੀ, ਕਿਵੇਂ ਲੱਗਦਾ ਖਾਲਸੇ ਦਾ?
ਆਪਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ ਤੇ ਭਰਾਵੋ, ਜਿਹੜਾ ਸਰਬਜੀਤ ਏ, ਇਹਦਾ ਜਿਹੜਾ ਡੈਡੀ ਹੁੰਦੀ ਆਪਾਂ ਦੇਣ ਨਹੀਂ ਦੇ ਸਕਦੇ, ਵੋਟ ਪਾ ਕੇ ਨਹੀਂ ਦੇ ਸਕਦੇ। ਉਹਨੇ ਜਦੋਂ ਆਪਣੇ ਅਕਾਲ ਤਖਤ ਤੇ ਮੱਥਾ ਟੇਕਣ ਗਿਆ, ਮੱਥਾ ਟੇਕ ਕੇ ਉਹਨੇ ਵੇਖਿਆ ਤੇ ਆਪਣੇ ਅਕਾਲ ਤਖਤ ਤੇ ਤੋਪਾਂ ਤੇ ਟੈਂਕਾਂ ਨਾਲ ਢੱਠਾ ਪਿਆ ਸੀ। ਉਹਨੇ ਉੱਥੋਂ ਹੀ ਮਨ ਚ ਆਪਦੇ ਰਾਏ ਬਣਾ ਲਈ ਵੀ ਸਾਡੇ ਜਦੋਂ ਪਿਓ ਨੂੰ ਢਾਹ ਦਿੱਤਾ ਏ ਤੇ ਸਾਡੀ ਇਮਾਨ ਲੱਗਦੀ ਇਹਨੂੰ ਅਸੀਂ ਛੱਡਣਾ ਏ। ਉੱਥੋਂ ਨਾ ਦਿਲ 'ਚ ਗੰਢ ਬੰਨ੍ਹ ਕੇ ਉਹਨਾਂ ਦੋ ਸਲਾਹ ਕਰ ਲਈ, ਸੁਖਵੰਤ ਸਿੰਘ ਤੇ ਬੇਅੰਤ ਸਿੰਘ ਨੇ। ਉਹਨਾਂ ਆਖਿਆ ਪਹਿਲਾਂ ਮੈਂ ਮਾਰਾਂਗਾ ਤੇ ਪਿੱਛੋਂ ਜੇ ਮਾੜਾ ਮੋਟੀ ਰੜਕ ਹੋਈ ਤੇ ਫਿਰ ਤੂੰ ਸੁਖਵੰਤ ਸਿੰਘ ਕੱਢ ਦੀ।
ਠੀਕ ਹੈ ਜੀ।
ਪਹਿਲਾਂ ਬੇਅੰਤ ਸਿੰਘ ਉਹਨੇ ਠੋਕੀ ਗੋਲੀਆਂ ਉਹਨੂੰ ਜਦੋਂ ਨਹਾ ਧੋ ਕੇ ਤੁਰੀ ਏ, ਤੇ ਪਿੱਛੋਂ ਫਿਰ ਸੁਖਵੰਤ ਸਿੰਘ ਨੇ ਆਂਦੇ ਅਠਾਈ ਉਹਨੇ ਕਿੰਨੀਆਂ ਪਈਆਂ, ਉਹਨੇ ਸਾਰੀਆਂ ਵਰਾ ਦਿੱਤੀਆਂ। ਖਿੱਲਰ ਗਈ ਜਿਵੇਂ ਧੁੱਪ 'ਚ ਖੱਖੜੀ ਖਿੱਲਰਦੀ ਏ। ਤੇ ਹੁਣ ਮੈਂ ਵੀਰੋ ਭਰਾਵੋ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਆ ਨਾ ਵੀ ਵੋਟਾਂ ਨੂੰ ਪਾ ਕੇ ਵੱਧ ਤੋਂ ਵੱਧ ਆਪਾਂ ਪਾਰਲੀਮੈਂਟ 'ਤੇ ਘੱਲੀਏ। ਜਿੰਨੀਆਂ ਵੱਧ ਵੋਟਾਂ ਪਾਓਗੇ ਉਨੀ ਇੱਕ ਪੱਗ ਦੀ ਸ਼ਾਨ, ਇੱਕ ਆਪਣੀ ਸ਼ਾਨ, ਇੱਕ ਜਿਹੜੇ ਆਪਣੇ ਵੀਰੋ ਭਰਾਵੋ ਮੁੱਦੇ, ਨਸ਼ੇ ਦਾ ਬਹੁਤ ਮੁੱਦਾ ਹੈ।
ਹਾਂਜੀ।
ਸਰਕਾਰਾਂ ਆਈਆਂ, ਗੁੜਕਾ ਚੁੱਕ ਕੇ ਸਹੁੰ ਚੁੱਕ ਲਈ ਵੀ ਮੈਂ ਦੂਜਾ ਨਸ਼ਾ ਢਾਹ ਦਿਆਂਗਾ, ਤੇ ਆਪਣੇ ਕੌਲੇ ਬੰਦੇ ਨੇ ਵੋਟਾਂ ਉਹਨੂੰ ਪਾ ਦਿੱਤੀਆਂ। ਫਿਰ ਆਈ ਤੱਕੜੀ, ਉਹਨੇ ਵੀ ਇਹ ਗੱਲ ਕੀਤੀ, ਵੋਟਾਂ ਪਾਈਆਂ, ਉਹ ਵੀ ਨਸ਼ੇ ਨੂੰ ਆਂਦੇ ਅਸੀਂ ਉਹ ਕਰ ਦਿਆਂਗੇ, ਆਹ ਕਰ ਦਿਆਂਗੇ। ਮਗਰੋਂ ਆ ਗਿਆ ਭਗਵੰਤ ਬੁੱਚੜ, ਆਂਦਾ ਮੈਂ ਨਾ ਅੱਠਾਂ ਦਿਨਾਂ 'ਚ ਮੈਂ ਨਸ਼ਾ ਬੰਦ ਕਰ ਦਿਆਂਗਾ ਤੇ ਜਿਹੜੀ ਆ ਰੇਤਾ ਹੁੰਦੀ ਹੈ ਮੈਂ ਇਹ ਵੀ ਢਾਹ ਦਿਆਂਗਾ ਜਿਹੜੇ ਲੋਕ ਨਜਾਇਜ਼ ਵੇਚਦੇ ਨੇ। ਕਈ ਮੁੱਦੇ ਕੀਤੇ। ਫਿਰ ਆਂਦਾ ਮੈਂ ਟੈਂਕੀਆਂ ਦੇ ਨਾਂ ਚੜ੍ਹਨ ਦਿਆਂਗਾ, ਫਿਰ ਆਂਦਾ ਮੈਂ ਧਰਨੇ ਨਹੀਂ ਲੱਗਣ ਦੇਣੇ। ਮੈਂ ਤਾਂ ਵੀ ਇਹਨਾਂ ਧਰਨੇ ਵੀ ਉਹਨੇ ਲੱਗਦੇ, ਟੈਂਕੀਆਂ ਦੇ ਲੋਕ ਉਹਨੇ ਚੜ੍ਹੀ ਬੈਠੇ ਨੇ। ਇਹ ਜਿਹੜੀ ਸਰਕਾਰ ਆਈ ਝੂਠਿਆਂ ਦੀ, ਜਿਹੜੀ ਇਹਨੇ ਨਾ ਪੱਗ ਨੂੰ ਲਾਜ ਲਾ ਦਿੱਤੀ ਏ ਭਗਤ ਸਿੰਘ ਦੀ ਨੂੰ, ਇਹਨੇ ਬੰਨ ਕੇ ਨਾ ਪੱਗ ਹੁੰਦੀ ਤੇ ਲਾਜ ਇਹਨੇ ਲਾ ਦਿੱਤੀ ਏ, ਤੇ ਲੋਕੀ ਆ ਗਏ ਨੇ ਇਹਦੇ ਗੱਲਾਂ ਦੇ ਥੱਲੇ, ਤੇ ਬੀਬੀਆਂ ਆ ਗਈਆਂ ਹਜ਼ਾਰ ਹਜ਼ਾਰ ਰੁਪਈਏ ਨੂੰ ਮਰੀਆਂ ਹੀ।
ਹਾਂਜੀ
ਇੱਕ ਪੈਸਾ ਨਹੀਂ ਕਿਸੇ ਬੀਬੀ ਨੇ, ਇੱਥੇ ਬੀਬੀ ਹੁੰਦੀ ਮੈਨੂੰ ਪੁੱਛਣਾ ਪੈਸਾ ਆਇਆ ਕੋਈ? ਇੱਕ ਪੈਸਾ ਨਹੀਂ ਆਇਆ। ਤੇ ਜਿਹੜਾ ਆਪਾਂ ਤਿੰਨ ਸੌ ਯੂਨਿਟਾਂ ਦੇ ਮਾਫ ਕਰਨੀ, ਉਹ ਮਾਫ ਕਰੀ, ਉਹ ਕਈਆਂ ਅੱਠ ਅੱਠ ਦਸ ਦਸ ਹਜ਼ਾਰ ਲਗਾ ਹੁੰਦਾ, ਪੰਦਰਾਂ ਪੰਦਰਾਂ ਹਜ਼ਾਰ ਲਗਾ ਹੁੰਦਾ। ਜੇ ਮੈਨੂੰ ਮੇਰੀ ਇੱਕ ਮਾਫ ਹੋ ਗਈ, ਤੈਨੂੰ ਦੇਣੇ ਪੈਣੇ, ਉਹਨਾਂ ਘਰੋਂ ਨਹੀਂ ਦੇਣੇ ਤੁਹਾਨੂੰ। ਤੇ ਮੈਂ ਤਾਂ ਇਹ ਸਲਾਹ ਬਣਾਈ ਸਾਰਿਆਂ ਨੂੰ, ਇਹ ਗੱਲ ਆ ਨਾ, ਇੱਕ ਅੰਮ੍ਰਿਤਪਾਲ ਤਾਂ ਜਿੱਤਿਆ ਆ ਏ। ਮਹਾਰਾਜ ਦੀ ਕਿਰਪਾ, ਮੈਂ ਪੱਚੀ ਦਿਨ ਉੱਥੇ ਰਿਹਾ, ਮੈਂ ਅੱਜ ਹੀ ਆਇਆ ਤੇ ਸਿੱਧਾ ਇੱਥੇ ਆ ਗਿਆ। ਉਹ ਜਿੱਤੇਗਾ ਘੱਟੋ ਘੱਟ ਅੱਠ ਨੌ ਲੱਖ ਵੋਟ ਨੂੰ।
ਭਾਈ ਜੀ, ਕਿਵੇਂ ਲੱਗਦਾ ਸਰਬਜੀਤ ਸਿੰਘ ਜੀ ਦਾ?
ਜਿੱਤ ਜਾਣਾ ਵੀਰੇ, ਪਰਮਾਤਮਾ ਚੜ੍ਹਦੀ ਕਲਾ ਬਖਸ਼ੂਗਾ, ਗੁਰੂ ਮਹਾਰਾਜ
ਚੜਾਈ ਆ ਜੀ। ਗੁਰੂ ਮਹਾਰਾਜ ਦੀ ਕਲਾ ਵਰਤ ਰਹੀ ਹੈ ਜੀ, ਭਾਈ ਸਾਹਿਬ ਜਿੱਤਣਗੇ, ਸਾਰਾ ਫਰੀਦਕੋਟ ਇਲਾਕਾ ਇਹਨਾਂ ਦੇ ਨਾਲ ਹੈ।
ਵੀ ਵੋਟਾਂ ਨੂੰ ਪਾ ਕੇ ਵੱਧ ਤੋਂ ਵੱਧ ਆਪਾਂ ਪਾਰਲੀਮੈਂਟ ਤੇ ਘੱਲੀਏ। ਜਿੰਨੀਆਂ ਵੱਧ ਵੋਟਾਂ ਪਾਓਗੇ ਉਨੀ ਇੱਕ ਪੱਗ ਦੀ ਸ਼ਾਨ, ਇੱਕ ਆਪਣੀ ਸ਼ਾਨ, ਇੱਕ ਜਿਹੜੇ ਆਪਣੇ ਵੀਰੋ ਭਰਾਵੋ ਮੁੱਦੇ, ਨਸ਼ੇ ਦਾ ਬਹੁਤ ਮੁੱਦਾ ਹੈ।
ਹਾਂਜੀ।
ਸਰਕਾਰਾਂ ਆਈਆਂ, ਗੁੜਕਾ ਚੁੱਕ ਕੇ ਸਹੁੰ ਚੁੱਕ ਲਈ ਵੀ ਮੈਂ ਦੂਜਾ ਨਸ਼ਾ ਢਾਹ ਦਿਆਂਗਾ, ਤੇ ਆਪਣੇ ਕੌਲੇ ਬੰਦੇ ਨੇ ਵੋਟਾਂ ਉਹਨੂੰ ਪਾ ਦਿੱਤੀਆਂ। ਫਿਰ ਆਈ ਤੱਕੜੀ, ਉਹਨੇ ਵੀ ਇਹ ਗੱਲ ਕੀਤੀ, ਵੋਟਾਂ ਪਾਈਆਂ, ਉਹ ਵੀ ਨਸ਼ੇ ਨੂਆਂ ਦੇ, ਅਸੀਂ ਉਹ ਕਰ ਦਿਆਂਗੇ, ਆਹ ਕਰ ਦਿਆਂਗੇ। ਮਗਰੋਂ ਆ ਗਿਆ ਭਗਵੰਤ ਬੁੱਚੜ, ਆਂਦਾ ਮੈਂ ਨਾ ਅੱਠਾਂ ਦਿਨਾਂ 'ਚ ਮੈਂ ਨਸ਼ਾ ਬੰਦ ਕਰ ਦਿਆਂਗਾ ਤੇ ਜਿਹੜੀ ਆ ਰੇਤਾ ਹੁੰਦੀ ਹੈ ਮੈਂ ਇਹ ਵੀ ਢਾਹ ਦਿਆਂਗਾ ਜਿਹੜੇ ਲੋਕ ਨਜਾਇਜ਼ ਵੇਚਦੇ ਨੇ। ਕਈ ਮੁੱਦੇ ਕੀਤੇ। ਫਿਰ ਆਂਦਾ ਮੈਂ ਟੈਂਕੀਆਂ ਦੇ ਨਾਂ ਚੜਨ ਦਿਆਂਗਾ, ਫਿਰ ਆਂਦਾ ਮੈਂ ਧਰਨੇ ਨਹੀਂ ਲੱਗਣ ਦੇਣੇ। ਮੈਂ ਤਾਂ ਵੀ ਇਹਨਾਂ ਧਰਨੇ ਵੀ ਉਨੇ ਲੱਗਦੇ, ਟੈਂਕੀਆਂ ਦੇ ਲੋਕ ਉਨੇ ਚੜੀ ਬੈਠੇ ਨੇ। ਇਹ ਜਿਹੜੀ ਸਰਕਾਰ ਆਈ ਝੂਠਿਆਂ ਦੀ, ਜਿਹੜੀ ਇਹਨੇ ਨਾ ਪੱਗ ਨੂੰ ਲਾਜ ਲਾ ਦਿੱਤੀ ਏ ਭਗਤ ਸਿੰਘ ਦੀ ਨੂੰ, ਇਹਨੇ ਬੰਨ ਕੇ ਨਾ ਪੱਗ ਹੁੰਦੀ ਤੇ ਲਾਜ ਇਹਨੇ ਲਾ ਦਿੱਤੀ ਏ, ਤੇ ਲੋਕੀ ਆ ਗਏ ਨੇ ਇਹਦੇ ਗੱਲਾਂ ਦੇ ਥੱਲੇ, ਤੇ ਬੀਬੀਆਂ ਆ ਗਈਆਂ ਹਜ਼ਾਰ ਹਜ਼ਾਰ ਰੁਪਈਏ ਨੂੰ ਮਰੀਆਂ ਹੀ।
ਹਾਂਜੀ,
ਇੱਕ ਪੈਸਾ ਨਹੀਂ ਕਿਸੇ ਬੀਬੀ ਨੇ, ਇੱਥੇ ਬੀਬੀ ਹੁੰਦੀ ਮੈਨੂੰ ਪੁੱਛਣਾ ਪੈਸਾ ਆਇਆ ਕੋਈ? ਇੱਕ ਪੈਸਾ ਨਹੀਂ ਆਇਆ। ਤੇ ਜਿਹੜਾ ਆਪਾਂ ਤਿੰਨ ਸੌ ਯੂਨਿਟਾਂ ਦੇ ਮਾਫ ਕਰਨੀ, ਉਹ ਮਾਫ ਕਰੀ, ਉਹ ਕਈਆਂ ਅੱਠ ਅੱਠ ਦਸ ਦਸ ਹਜ਼ਾਰ ਲਗਾ ਹੁੰਦਾ, ਪੰਦਰਾਂ ਪੰਦਰਾਂ ਹਜ਼ਾਰ ਲਗਾ ਹੁੰਦਾ। ਜੇ ਮੈਨੂੰ ਮੇਰੀ ਇੱਕ ਮਾਫ ਹੋ ਗਈ, ਤੈਨੂੰ ਦੇਣੇ ਪੈਣੇ, ਉਹਨਾਂ ਘਰੋਂ ਨਹੀਂ ਦੇਣੇ ਤੁਹਾਨੂੰ। ਤੇ ਮੈਂ ਤਾਂ ਇਹ ਸਲਾਹ ਬਣਾਈ ਸਾਰਿਆਂ ਨੂੰ, ਇਹ ਗੱਲ ਆ ਨਾ, ਇੱਕ ਅੰਮ੍ਰਿਤਪਾਲ ਤਾਂ ਜਿੱਤਿਆ ਆ ਏ, ਮਹਾਰਾਜ ਦੀ ਕਿਰਪਾ, ਮੈਂ ਪੱਚੀ ਦਿਨ ਉੱਥੇ ਰਿਹਾ, ਮੈਂ ਅੱਜ ਹੀ ਆਇਆ ਤੇ ਸਿੱਧਾ ਇੱਥੇ ਆ ਗਿਆ। ਉਹ ਜਿੱਤੇਗਾ ਘੱਟੋ ਘੱਟ ਅੱਠ ਨੌ ਲੱਖ ਵੋਟ ਨੂੰ ਪਏਗੀ ਘੱਟੋ ਘੱਟ।
ਹਾਂਜੀ।
ਤੇ ਜਿਹੜਾ ਵਿਚਾਰਾ ਵਿਰਸਾ ਬਲਟੋਇਆ ਆਂਦਾ ਏ, ਕਦੀ ਕਤੀੜ ਆਖ ਦਿੰਦਾ, ਕਦੀ ਕੁਛ ਆਖ ਦਿੰਦਾ ਏ, ਅਸੀਂ ਉਹ ਵੀ ਸਿਰ ਮੱਥੇ ਹੁੰਦੀਆਂ ਮੰਨਦੇ ਆ।
ਤੇ ਹੁਣ ਆਪਾਂ ਇਹਦੀ ਗੱਲ ਕਰੀਏ, ਇੱਥੇ ਮੈਂ ਤਾਂ ਸਾਰੇ ਜਿੰਨੇ ਆਪਣੇ ਹੈਗੇ ਨੇ ਵੀਰ ਭਰਾ ਭੈਣਾਂ ਮੇਰੀਆਂ, ਇਹਨੂੰ ਜਿੰਨੀ ਆਪਾਂ ਵੋਟ ਵੱਧ ਪਾਵਾਂਗੇ ਤੇ ਬਾਹਰਲੇ ਮੁਲਕਾਂ 'ਚ ਤੁਹਾਡੀ ਪੱਗ ਦਾ ਨਾਂ ਜਾਏਗਾ ਵੀ ਜਿਹੜੇ ਸਿੱਖ ਨੇ ਉਹ ਇੱਕੋ ਨੇ। ਸਿੱਖਾਂ ਜਦੋਂ ਬਾਹਰ ਗਈ ਗੱਲ ਨਾ ਗੋਰਿਆਂ 'ਚ, ਜਿੰਨਿਆਂ ਮੁਲਕਾਂ 'ਚ, ਉਹਨਾਂ ਆਖਣਾ ਸਿੱਖ ਇੱਕੋ ਨੇ। ਫਿਰ ਆਪਣਾ ਪ੍ਰਭਾਵ ਸਿੱਖਾਂ ਦਾ ਉੱਥੇ ਵੀ ਪਏਗਾ ਵੀ ਜਦੋਂ ਮਤਲਬ ਆਪਣੇ ਇੱਥੋਂ ਜਿੱਤ ਹੋਈ ਉੱਥੇ ਪਏਗਾ। ਜਿਵੇਂ ਹੁਣ ਅੰਮ੍ਰਿਤਪਾਲ ਦੀ ਏ, ਉਹਦੀ ਜਦੋਂ ਜਿੱਤ ਹੋਈ ਜ਼ਿਆਦੀ, ਜਿੰਨੀ ਜਿੱਤ ਉਹਦੀ ਵੋਟਾਂ ਨਾਲ ਹੋਈ, ਉਹਦਾ ਪ੍ਰਭਾਵ ਵੀ ਉੱਥੇ ਜਾ ਕੇ ਪਏਗਾ। ਫਿਰ ਆਪਣੇ ਐਮਪੀ ਚਾਰ ਜੇ ਬਣ ਜਾਣ, ਪਾਰਲੀਮੈਂਟ ਚਲੇ ਜਾਣ, ਤੇ ਫਿਰ ਇਹ ਜਿਹੜੀ ਉੱਥੇ ਰੋਡੇ ਭੋਡੇ ਨੇ ਆਪਣੇ ਬੰਦੀ ਸਿੰਘਾਂ ਨੂੰ ਬਾਹਰ ਨਹੀਂ ਆਉਂਦੇ ਦਿੰਦੇ ਪਏ, ਫਿਰ ਮੈਂ ਵਾਅਦੇ ਨਾਲ ਆਪਣੇ ਬੰਦੀ ਸਿੰਘ ਵੀ ਛੇਤੀ ਬਾਹਰ ਆਉਣਗੇ।
ਹਾਂਜੀ ਹਾਂਜੀ ਹਾਂਜੀ।
ਜਿਹਨਾਂ ਅਠਾਈ ਸਾਲ ਤੀਹ ਸਾਲ ਹੋ ਚੱਲੇ ਨੇ, ਉਹਨਾਂ ਨੂੰ ਇਹਨਾਂ ਨੇ ਰੱਖਿਆ ਹੈ ਅੰਦਰ। ਫਿਰ ਇਹ ਦੌਰੇ ਸਿਰਾ ਜਿਹੜਾ ਹੈਗਾ, ਇਹਨੂੰ ਕੀ ਆਂਦੇ, ਅਹਿਮਦ ਸ਼ਾਹ ਦੇ ਕੀ ਆਂਦੇ ਨੇ,
ਹਾਂਜੀ, ਅਹਿਮਦ।
ਇਹ ਆਂਦਾ ਅਹਿਸਾਸ ਉਹਨੂੰ ਨਹੀਂ ਆਪਦੀ ਗਲਤੀ ਦਾ ਕਰਾਂਦਾ। ਅਠਾਈ ਸਾਲ ਤੀਹ ਸਾਲ ਦਾ ਉਹਨਾਂ ਨੇ ਆਪਦੀ ਸਜ਼ਾ ਭੋਗ ਲਈ ਹੈ ਤੇ ਹੁਣ ਤੇ ਉਹਦੇ ਤੇ ਮਿੰਨਤ ਮੰਨਨੇ, ਉਹਦਾ ਮਿੰਨਤ ਨਹੀਂ ਮੈਂ ਕਰਨੀ। ਇਹ ਜਿਹੜੀਆਂ ਸਰਕਾਰਾਂ ਮਾੜੀਆਂ ਨੇ, ਇਹਨਾਂ ਨਹੀਂ ਉਹਨਾਂ ਨੂੰ ਆਉਣ ਦੇਣਾ। ਜੇ ਵੀਰੋ ਭਰਾਵੋ ਤੁਸੀਂ ਵੋਟਾਂ ਇਹਨਾਂ ਆਪਾਂ ਚੌਂ ਪੰਜਾਂ ਮੈਂ ਮਾਨ ਨੂੰ ਪਾਓ, ਲੱਖੇ ਨੂੰ ਪਾਓ, ਇਹ ਜਿਹੜਾ ਹਰਸਿਮਰਤ ਸਿੰਘ ਆ ਦੂਜਾ ਆਪਣਾ ਭਾਊ ਖੜਾ ਹੈ ਇਹਨੂੰ ਪਾਓ, ਤੇ ਫਿਰ ਆਪਣੇ ਬੰਦੇ ਵੀ ਬਾਹਰ ਆਉਣਗੇ ਤੇ ਫਿਰ ਤੁਹਾਡੀ ਗੱਲ ਵੀ ਪਾਰਲੀਮੈਂਟ ਸੁਣੀ ਜਾਏਗੀ। ਵੀ ਜਿਵੇਂ ਆਪਣੇ ਪਾਣੀਆਂ ਦੇ ਮੁੱਦੇ ਨੇ, ਜਿਵੇਂ ਚੰਡੀਗੜ੍ਹ ਦਾ ਮੁੱਦਾ ਏ, ਇਹ ਆਪਣੇ ਕਿੰਨੇ ਪਿੰਡ ਖਾ ਗਿਆ ਦੇ ਚੰਡੀਗੜ੍ਹ, ਹੁਣ ਉਹ ਮੱਲੀ ਬੈਠੇ ਨੇ, ਤੇ ਪਾਣੀਆਂ ਦਾ ਕਈ ਮੁੱਦੇ ਨੇ।
ਹਾਂਜੀ ਹਾਂਜੀ ਹਾਂਜੀ
ਤੇ ਮੈਂ ਵੀਰੋ ਭਰਾਵੋ ਤੁਹਾਨੂੰ ਗੱਲ ਹੀ ਆ, ਮੈਂ ਆਖਰ ਤੇ ਆਣਾ ਵੀ ਵੱਧ ਤੋਂ ਵੱਧ ਇਹਨੂੰ ਵੋਟਾਂ ਪਾਓ ਤੇ ਜਿਤਾਓਗੇ ਜਿਤਾਓਗੇ ਤੇ ਤੁਹਾਡਾ ਟੌਰ ਤੁਹਾਡਾ ਵੀ ਜ਼ਿਆਦਾ ਬਣੇਗਾ। ਆਪਾਂ ਇਹਦੀ ਕੁਰਬਾਨੀ ਦਾ ਵੋਟਾਂ ਪਾ ਕੇ ਵੀ ਨਹੀਂ ਮੁੱਲ ਦੇ ਸਕਦੇ। ਇੱਕ ਵੇਖ ਲਾ ਬੰਦੇ ਨੂੰ ਮੈਂ ਮਾਰਨਾ ਜਾ ਕੇ ਤੇ ਪਤਾ ਮੈਨੂੰ ਨਹੀਂ ਨਿਕਲਣ ਉਹਨੇ ਦੇਣਾ, ਉਹਨੂੰ ਪਤਾ, ਮੈਨੂੰ ਪਤਾ ਮੈਂ ਤੈਨੂੰ ਮਾਰਨਾ ਨਾ, ਤੇ ਦੁਆਲੇ ਜਿਹੜੇ ਖੜੇ ਉਹਨਾਂ ਨਹੀਂ ਤੈਨੂੰ ਨਿਕਲਣ ਦੇਣਾ।
ਹਾਂਜੀ। ਹਾਂਜੀ।
ਤੇ ਵੇਖ ਲਓ ਉਹ ਵਿਚਾਰਾ ਫਾਂਸੀ ਤੇ ਚੜ੍ਹ ਗਿਆ। ਤੇ ਮੈਂ ਤਾਂ ਇਹਨਾਂ ਸਾਰਿਆਂ ਵੀਰਾਂ ਹੱਥ ਬੰਨ੍ਹ ਕੇ, ਭੈਣਾਂ ਨੂੰ ਵੀ, ਭਰਾਵਾਂ ਨੂੰ ਵੀ, ਬਜ਼ੁਰਗਾਂ ਨੂੰ ਵੀ, ਮੇਰੇ ਦੋਵੇਂ ਹੱਥ ਜੁੜੇ ਨੇ, ਵੱਧ ਤੋਂ ਵੱਧ ਵੋਟਾਂ ਪਾਓ। ਜੇ ਤੁਹਾਡੇ ਕਿਸੇ ਨਾਲ ਲਾਗਦਾ ਤੇ ਪਾਰਟੀ ਬਾਜੀ ਏ ਤੇ ਵੀਰੋ ਹੁਣ ਇਹ ਹੋਰ ਦੋ ਗੱਲ ਤੁਹਾਡੀ ਲੰਮੀ ਹੋ ਜਾਣੀ ਏ। ਪੰਜਾਂ ਸਾਲਾਂ ਬਾਅਦ ਤੁਹਾਨੂੰ ਲੀਡਰ ਦਿੰਦੇ ਜੇ ਵੇਚ, ਤੇ ਆਪ ਮੁਰਗਾ ਤੇ ਸ਼ਰਾਬ ਹੋਟਲਾਂ 'ਚ ਇਕੱਠੇ ਖਾਂਦੇ ਜੇ, ਜਿਹੜਾ ਖਾਣ ਵਾਲਾ ਸਾਰੇ ਨਹੀਂ ਮੰਨਦਾ।
ਹਾਂਜੀ। ਹਾਂਜੀ।
ਤੁਸੀਂ ਆਖੋ ਅੰਮ੍ਰਿਤ ਮੁਰਗਾ ਖਾਂਦਾ, ਉਹ ਨਹੀਂ ਮੈਂ ਗੱਲ ਕਰਦਾ।
ਨਹੀਂ ਨਹੀਂ, ਹਾਂਜੀ।
ਮੈਂ ਨਾ ਉਹ ਜਿਹੜੇ ਮੁਰਗਾ ਤੇ ਉੱਥੇ ਖਾਂਦੇ ਜੇ, ਆਪਦਾ ਚਾਹ ਪਾਣੀ ਪੀਂਦੇ ਜੇ, ਤੇ ਤੁਹਾਨੂੰ ਪੰਜੀ ਸਾਲੀ ਵੇਚਦੇ ਜੇ। ਇਹ ਕਿ ਮੇਰੇ ਆਖੇ ਲੱਗੋ ਤੇ ਤੁਸੀਂ ਜਿਹੜੇ ਲੀਡਰ ਉਹਨਾਂ ਘਰ ਜਦੋਂ ਆਉਂਦੇ ਨਾ ਵੋਟਾਂ ਆਖਣ, ਉਹਨਾਂ ਕਹੇ ਇੱਕ ਵਾਰੀ ਸਾਡੇ ਆਖੇ ਲੱਗੋ, ਵੀ ਸਾਡੇ ਆਖੇ ਲੱਗ ਕੇ ਤੁਸੀਂ ਵੋਟਾਂ ਪਾਓ। ਜੇ ਤੁਹਾਡੇ ਆਖੇ ਲੱਗ ਕੇ ਹੁਣ ਵੋਟਾਂ ਪਾਉਂਦੇ ਨੇ ਤੇ ਗਾਂਹ ਤੁਸੀਂ ਉਹਨਾਂ ਦੇ ਆਖੇ ਲੱਗ ਜਾਇਆ ਜੇ, ਠੀਕ ਹੈ ਨਾ। ਇੱਕ ਮੈਂ ਛੋਟੀ ਜਿਹੀ ਗੱਲ ਕਰਕੇ ਆਪ ਸਮਾਪਤੀ ਕਰ ਦੇਣੀ ਹੈ। ਵਿਰਸਾ ਸਿੰਘ ਵਲਟੋਹਾ ਆਂਦਾ ਸੀ ਦੂਜੇ ਬੰਦੇ।
ਬੀਜੇਪੀ ਹੰਸ ਹੰਸ ਵਾਅਦਾ ਕਰਦੇ ਆ ਤੇ ਤੁਸੀਂ ਤਾਂ ਚੋਣ ਕੰਪੇਨ ਸ਼ੁਰੂ ਤੋਂ ਜੁੜੇ ਇਹਨਾਂ ਦੇ ਨਾਲ, ਜਿੱਦੇ ਤੋਂ ਚੋਣ ਕੰਪੇਨ ਚੱਲਦਾ, ਤੁਹਾਨੂੰ ਕਿਵੇਂ ਲੱਗਦਾ?
ਹਾਂਜੀ।
ਤੁਸੀਂ ਹਰ ਇੱਕ ਹਲਕੇ 'ਚ ਘੁੰਮੇ, ਹਰ ਇੱਕ ਪਿੰਡ 'ਚ ਗਏ ਆ।
ਹੁਣ ਮਾ ਗਰਾਊਂਡ ਦੇ ਵਿੱਚ ਸਾਰੀਆਂ ਟੀਮਾਂ ਆਉਂਦੀਆਂ, ਆਪੋ ਆਪਣਾ ਪੱਖ ਰੱਖਣਾ ਵੀ ਅਸੀਂ ਇਹਨਾਂ ਨਿਚੋੜ ਤਾਂ ਹੁਣ ਸਿਰੇ ਨਿਕਲਣਾ ਸਾ।
ਹਾਂਜੀ,
ਉਹਨਾਂ ਨੇ ਆਪਦਾ ਪੱਖ ਰੱਖਣਾ, ਅਸੀਂ ਆਪਦਾ ਪੱਖ ਰੱਖਣਾ। ਅਸੀਂ ਆਪਦੇ ਪੱਖ ਤੇ ਕਹਿੰਦੇ ਵੀ ਰੀੜ ਅਸੀਂ ਦੋ ਤਿੰਨ ਲੱਖ ਤੇ ਕੱਢਾਂਗੇ। ਹਾਂ ਵੀਰੇ, ਵੀ ਉਹਨਾਂ ਦੀ ਦੇਣ ਬਹੁਤ ਵੱਡੀ ਹੈ, ਕੁਰਬਾਨੀ ਬਹੁਤ ਵੱਡੀ ਆ, ਠੀਕ ਹੈ ਨਾ? ਵੀ ਜੇ ਆਪਾਂ ਹੁਣ ਵੋਟ ਪਾ ਕੇ ਇਹਨਾਂ ਦਾ ਦੇਣ ਵੀ ਦੇ ਦਿਆਂਗੇ, ਨਹੀਂ ਦੇ ਸਕਦੇ। ਕੁਰਬਾਨੀ ਬਹੁਤ ਵੱਡੀ ਹੈ ਇਹਨਾਂ ਦੀ ਜੀ।
ਵਿੱਚ ਵਿੱਚ ਨੌਜਵਾਨਾਂ ਨੇ ਸਮਰਥਨ ਕੀਤਾ ਵੀ ਅਸੀਂ ਬੂਥ ਨਹੀਂ ਲੱਗਣ ਦੇਣਾ, ਖੱਲਾ ਖਾਲਸੇ ਦੇ ਝੰਡੇ ਥੱਲੇ ਅਸੀਂ ਵੋਟਾਂ ਪਾਉਣੀਆਂ।
ਹਾਂਜੀ।
ਤੇ ਕੀ ਕਹਿਣਾ ਵੀ ਤੁਹਾਨੂੰ, ਜੋ ਜੋ ਨੌਜਵਾਨ ਤੁਰੇ ਆ ਉਹ ਆਪੋ ਆਪਣੇ ਖਰਚੇ ਤੇ ਤੁਰੇ?
ਹਾਂਜੀ ਵੀਰੇ, ਆਪੋ ਆਪਣੇ। ਹੁਣ ਅਸੀਂ ਆਪਦੀਆਂ ਗੱਡੀਆਂ ਲਈ ਫਿਰਦੇ ਜਿੱਦੇ ਦੇ, ਅਸੀਂ ਤੇਲ ਪਾਣੀ ਸਾਡਾ ਆਪਦਾ ਸਾਰਾ ਕੁਛ, ਅਸੀਂ ਰੋਟੀ ਵੀ ਆਪਦੇ ਘਰੋਂ ਬਣਾ ਕੇ ਲੈ ਕੇ ਆਉਂਦੇ ਆ ਗੱਡੀਆਂ ਦੇ ਵਿੱਚ।
ਹਾਂਜੀ, ਅੱਛਾ ਜੀ।
ਹਾਂ ਵੀਰੇ, ਇਸੇ।
ਹਾਂ ਬਾਪੂ ਜੀ, ਤੁਸੀਂ ਤਾਂ ਇਹ ਸੰਤਾਪ ਹੋ ਗਿਆ, ਤੁਹਾਡਾ ਪੁੱਤ ਵੀ ਜੇਲ੍ਹ ਜੇਲ੍ਹ 'ਚ ਗਿਆ, ਤੇ ਕੀ ਕਹਿਣਾ ਚਾਹੁੰਦੇ, ਕਿਵੇਂ ਲੱਗਦਾ ਤੁਹਾਨੂੰ ਸਰਕਾਰਾਂ ਦੀਆਂ ਅਸਾਮੀ ਦਾ? ਸਰਕਾਰ ਤਾਂ ਕਹਿੰਦੀ ਅਸੀਂ ਬਿਜਲੀ ਦੇਤੀ ਜੀ, ਅਸੀਂ ਪਾਣੀ ਦੇਤਾ, ਹੁਣ ਕਹਿੰਦੇ ਜੀ ਅਸੀਂ ਹਜ਼ਾਰ ਰੁਪਈਆ ਵੀ ਦੇਵਾਂਗੇ। ਰਿਟਾਇਰਮੈਂਟਾਂ ਨਾਲ ਵੀ ਜੋ ਫੌਜੀ ਰਿਟਾਇਰਮੈਂਟ ਹੋਇਆ ਉਹਨਾਂ ਨੇ ਮੀਟਿੰਗਾਂ ਕੀਤੀਆਂ ਜਾ ਰਹੀਆਂ, ਵਪਾਰੀਆਂ ਨੇ ਮੀਟਿੰਗਾਂ ਕੀਤੀਆਂ ਜਾ ਰਹੀਆਂ। ਕਿਵੇਂ ਲੱਗਦਾ ਤੁਹਾਨੂੰ ਇਹ ਹਲਕਾ ਫਰੀਦਕੋਟ ਦੀਆਂ?
ਮੀਟਿੰਗਾਂ ਤਾਂ ਤੁਹਾਨੂੰ ਦੇਖਦਾ ਪਿਆ, ਹੁਣ ਦੋ ਸਾਲ ਚੱਲੇ ਨਾ, ਕਿਹਨੂੰ ਦਸ ਪੈਸੇ ਦਿੱਤੇ? ਕਿਹੜੀ ਬੀਬੀ ਇੱਥੇ ਮੇਰੇ ਸਾਹਮਣੇ ਆ ਜਿਹਨੂੰ ਹਜ਼ਾਰ ਰੁਪਈਆ ਦਿੱਤਾ? ਤੇ ਬਿਜਲੀ ਤੈਨੂੰ ਮੈਂ ਅੱਗੇ ਵੀ ਦੱਸਿਆ ਤਿੰਨ ਸੌ ਯੂਨਿਟ ਮੈਨੂੰ ਮਾਫ ਕਰ ਦਿੱਤਾ, ਇਸ ਭਾਊ ਨੂੰ ਇਹਨੇ ਇਹਨੂੰ ਅੱਠ ਹਜ਼ਾਰ ਰੁਪਈਆ ਪਾਤਾ।
ਹਾਂਜੀ
ਮੁਫਤ ਨਾ ਕਾਹਦੀ ਦੀ ਨੇ ਕੋਲੋਂ ਕੋਈ ਕਿੰਨੀ ਕੀਤੀ ਮੁਫਤ?
ਹਾਂਜੀ
ਮੈਂ ਤਾਂ ਸਾਰਿਆਂ ਨੂੰ ਇਹ ਗੱਲ ਹੀ ਆਣਾ ਬਈ ਇਹਨਾਂ ਦੇ ਝਾਂਸਿਆਂ 'ਚ ਨਾ ਆਓ। ਇਹ ਜੇ ਝਾਂਸੇ ਨਾ ਨੇ ਇਹਨਾਂ ਦੇ, ਇਹਨਾਂ 'ਚ ਨਹੀਂ ਆਉਣਾ ਚਾਹੀਦਾ। ਇਹਨਾਂ ਅੱਗੇ ਵੀ ਬੜੇ ਝੂਠ ਮਾਰੇ ਨੇ, ਅੱਗੇ ਆਪਣੇ ਉਹਨਾਂ ਜਿੰਨੀਆਂ ਸਰਕਾਰਾਂ ਨੇ ਝੂਠ ਮਾਰ ਕੇ ਬਣੀਆਂ ਨੇ। ਇਹ ਮੈਨੂੰ ਨਾ ਬਾਨਵੇਂ ਐਮ ਐਲ ਏ ਬਾਂਹ ਕੱਢ ਕੇ ਮੈਨੂੰ ਐਂ ਕਰਕੇ ਵਿਖਾ ਦੇਣ ਕਿਹਦੇ 'ਚ ਨਸ਼ਾ ਬੰਦ ਐਂ ਕਰਨ ਕਰਨ ਬਾਂਹ ਐਂ ਕਰਕੇ ਕਿਹੜੇ ਦੇ ਕਿਹੜੇ ਹਲਕੇ 'ਚ ਨਸ਼ਾ ਬੰਦ ਏ।
ਹਾਂਜੀ।
ਨਸ਼ਾ ਵੀ ਉਦੋਂ ਜ਼ਿਆਦਾ ਜੇ ਤੁਹਾਨੂੰ ਹੱਟੀਆਂ ਦੇ ਨਸ਼ਾ ਹੱਟੀਆਂ ਵਾਲਾ ਕੰਮ ਬਣ ਗਿਆ ਹੈ। ਆਟਾ ਨਹੀਂ ਮਿਲਣਾ ਇੱਕ ਵੇਲੇ ਆਪਾਂ ਚੱਕੀ ਤੋਂ, ਤੇ ਨਸ਼ਾ ਕਿੱਥੋਂ ਮਰਜ਼ੀ ਲੈ ਲਾ, ਇੰਨਾ ਨਸ਼ਾ ਹੋ ਗਿਆ।
ਹਾਂਜੀ, ਹਾਂਜੀ।
ਤੇ ਜਿਹੜੇ ਐਮ ਐਲ ਏ ਬਾਨਵੇਂ ਨੇ, ਮੈਨੂੰ ਦੱਸਦੇ ਇੱਕ ਹਲਕੇ ਉਹਦੇ ਚੋਂ ਕਿਤੇ ਬੰਦ ਹੋਇਆ?
ਹਾਂਜੀ।
ਉਹਨਾਂ ਦੇ ਜਾਂਦੇ ਜੇ ਘਰ ਪੈਸੇ, ਤੇ ਉਹਨਾਂ ਕਾਹਦਾ ਲੋੜ ਹੈ ਉਹਨਾਂ ਨਸ਼ਾ ਬੰਦ ਕਰਨ ਦੀ, ਜਿਨ੍ਹਾਂ ਦੇ ਘਰ ਜਾਂਦੇ ਨੇ? ਜਿਹੜੇ ਵਿਚਾਰੇ ਆਪਣੇ ਭਰਾ ਮੇਰੇ ਪੁਲਿਸ ਵਾਲੇ ਨੇ, ਜੇ ਕਿਤੇ ਫੜ ਕੇ ਬੰਦਾ ਲੈ ਜਾਂਦੇ ਨੇ, ਇਹਨਾਂ ਨੂੰ ਫੋਨ ਕਰ ਦਿੰਦੇ ਨੇ ਵੀ ਬੰਦਾ ਛੱਡ ਦਿਓ, ਤੇ ਇਹਨਾਂ ਵਿਚਾਰਿਆਂ ਛੱਡਣਾ ਹੀ ਹੈ, ਇਹਨਾਂ ਫਾਂਸੀ ਥੋੜ੍ਹਾ ਉੱਥੇ ਲਾ ਦੇਣਾ। ਤੇ ਜੇ ਉਹ ਨਾ ਫੋਨ ਕਰਨ ਤੇ ਬੰਦੇ ਨੂੰ ਜੇਲ੍ਹ 'ਚ ਹੁਣ ਡਬਰੂਗੜ੍ਹ ਇਹਨਾਂ ਦਾ ਘੱਲ ਦਿੰਦਾ। ਇਹ ਜਿਹੜੇ ਨਸ਼ਾ ਇੰਨਾ ਇੰਨਾ ਵੇਚਦੇ ਨੇ ਸੌਦਾਗਰ ਨਸ਼ੇ ਦੇ, ਉਹਨਾਂ ਘੱਲਣਾ ਉੱਥੇ ਹੈਂ, ਇਹਨਾਂ ਨੂੰ ਵੀ ਘੱਲਦਾ ਏ ਬਿਨਾਂ ਕਸੂਰ ਤੋਂ। ਇਹਨਾਂ ਦਾ ਮੈਨੂੰ ਦੱਸਣ ਕਸੂਰ ਕੀ ਏ? ਇਹ ਮੈਨੂੰ ਦੱਸੇ ਭਗਵੰਤ ਮਾਨ, ਚਾਹੇ ਉਹ ਕੇਂਦਰ ਦੀ ਸਰਕਾਰ ਦੱਸੇ ਇਹਨਾਂ ਦਾ ਕਸੂਰ ਕੀ ਏ। ਜੇ ਇਹਨਾਂ ਦਾ ਕਸੂਰ ਹੈ ਤਾਂ ਬੇਸ਼ੱਕ ਦੇ ਇਹਨਾਂ ਫਾਂਸੀ ਲਾ ਦੇਣ, ਤੇ ਜੇ ਨਹੀਂ ਤਾਂ ਆਪਦਾ ਫਿਰ ਇਹ ਦੱਸਣ ਵੀ ਉਹਨਾਂ ਦਾ ਕਸੂਰ ਏ।
ਹਾਂਜੀ,
ਉਹਨਾਂ ਦਾ ਕਸੂਰ ਨਹੀਂ ਹੈਗਾ, ਇਹਨਾਂ ਨੂੰ ਪਈ ਆਪਦੀ ਕੁਰਸੀ ਦੀ। ਜੇ ਕੁਰਸੀ ਇਹ ਜਿੱਤਦੇ ਨੇ, ਸਾਡੀ ਕੁਰਸੀ ਖੁੱਸਦੀ ਏ, ਥੱਲਿਓਂ ਸਾਡੀ ਜਾਂਦੀ ਕੁਰਸੀ। ਤੇ ਮੈਂ ਤਾਂ ਵੀਰਾਂ ਭਰਾਵਾਂ ਨੂੰ ਇੱਕ ਗੱਲ ਇਹ ਆਂਦਾ, ਜੇ ਇੱਕ ਤਾਂ ਵੋਟਾਂ ਪਾਓ ਦੱਬ ਕੇ, ਇੱਕ ਮੇਰੇ ਵੀਰ ਲੜਿਆ ਜੇ ਨਾ ਕਿਸੇ ਨਾਲ, ਜੇ ਕੋਈ ਬੂਥ ਲਾਉਂਦਾ ਉਹਨੂੰ ਲਾਉਣ ਦਿਓ। ਮੈਂ ਉਹਨੂੰ ਆਣਾ ਜੇ ਬੂਥ ਲਾਉਂਦਾ ਲਾਉਣ ਦਿਓ, ਚੱਲ ਉਹਦੀ ਹੋਈ ਵੋਟ ਤਾਂ ਆਪਦੀ ਪਾ ਲੇਗਾ। ਤੇ ਆਪਾਂ ਐਵੇਂ ਲੜਾਈਆਂ ਕੀਤੀ ਜਾਈਏ, ਮੈਂ ਬੂਥ ਨਹੀਂ ਲੱਗਣ ਦੇਣਾ, ਉਹ ਨਹੀਂ ਹੋਣ ਦੇਣਾ। ਮੈਂ ਤਾਂ ਹੱਥ ਜੋੜ ਕੇ ਵੀ ਬੇਨਤੀ ਆਪਣੇ ਜਿੰਨੇ ਬੂਥ ਵਾਲੇ ਮੇਰੇ ਭਰਾ ਨੇ, ਕੋਈ ਪੁੱਤਰ ਏ, ਮੈਂ ਤਾਂ ਉਹਨਾਂ ਨੂੰ ਇਹ ਗੱਲ ਆਖਾਂਗਾ ਬੂਥ ਲੱਗਣ ਦਾ ਲੱਗਣ ਦਿਓ, ਤੁਸੀਂ ਰਲ ਮਿਲ ਕੇ ਰਵੋ। ਜਿਹੜੇ ਲੀਡਰ ਨੇ ਇਹ ਇੱਕੋ ਹੋ ਜਾਂਦੇ ਜੇ ਤੇ ਆਪਣੀ ਪਾਰਟੀਆਂ ਬਾਜ਼ੀਆਂ ਬਣ ਜਾਂਦੀਆਂ, ਆਪਣੀਆਂ ਛੱਬੀਆਂ ਬਣਾ ਕੇ, ਮੇਰੀ ਛੱਬੀ ਬਣਾ ਕੇ, ਤੇ ਮੇਰੇ ਤੋਂ ਹੀ ਉਹਨਾਂ ਫਿਰ ਆਪਾਂ ਰਾਜੀਨਾਮਾ ਕਰਾਉਣਾ, ਉਹਨਾਂ ਹੀ ਰਾਜੀਨਾਮਾ ਆਪਣਾ ਕਰਾਉਣਾ।
ਹਾਂਜੀ, ਹਾਂਜੀ,
ਇਹਨਾਂ ਗੱਲਾਂ ਤੋਂ ਮੈਂ ਨਾ ਬਚੋ ਮੇਰੇ ਵੀਰੋ ਭਰਾਵੋ, ਇਹਨਾਂ ਗੱਲਾਂ ਸਾਰੀਆਂ ਤੋਂ ਬਚੋ ਤੇ ਵੋਟਾਂ ਇਹਨੂੰ ਵੱਧ ਤੋਂ ਵੱਧ ਪਾਓ ਮੇਰੇ ਵੀਰ ਨੂੰ। ਜਿੰਨੀਆਂ ਵੱਧ ਵੋਟਾਂ ਪਾਓਗੇ ਤੁਹਾਡੀ ਸ਼ਾਨ ਵਧੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਲਾ ਦਿਓ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਓ ਸਰਬਜੀਤ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਤੇਰੀ ਸਰਬਜੀਤ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਵਾਹਿਗੁਰੂ ਜੀ, ਇੱਕ ਨਿੱਕੀ ਜਿਹੀ ਬੇਨਤੀ ਆ ਸਾਡੀ ਨੌਜਵਾਨਾਂ ਨੂੰ। ਨੌਜਵਾਨ ਇਹ ਉਮੀਦ ਰੱਖਦੇ ਵੀ ਅਸੀਂ ਵੋਟ ਦਿਆਂਗੇ ਤੇ ਲੀਡਰ ਕੰਮ ਕਰਨਗੇ, ਪਰ ਦੇਖੋ ਇਹਨਾਂ ਨੂੰ ਕਹਿਣ ਦੀ ਲੋੜ ਨਹੀਂ, ਇਹ ਜਿੱਡਾ ਕਰ ਜਿੰਨਾ ਕਰਤਾ ਦੁਨੀਆ ਤੇ ਕੋਈ ਵੀ ਬੰਦਾ ਨਹੀਂ ਕਰ ਸਕਦਾ। ਸਿੱਖ ਕੌਮ ਦੀ ਢੱਠੀ ਹੋਈ ਪੱਗ ਸਿਰ ਤੇ ਰੱਖਣ ਵਾਲੇ ਯੋਧੇ ਆ, ਉਹਨਾਂ ਦੀ ਕੁਰਬਾਨੀ ਅਜਾਇਆ ਨਹੀਂ ਜਾਣ ਦੇਣੀ। ਅਸੀਂ ਉਹਨਾਂ ਨੂੰ ਵੋਟ ਪਾ ਕੇ ਆਪ ਨੂੰ ਕਰਮਾਂ ਵਾਲੇ ਸਮਝਾਂਗੇ, ਉਹਨਾਂ ਸਿਰ ਸਾਡਾ ਕੋਈ ਅਹਿਸਾਨ ਨਹੀਂ ਹੋਊਗਾ ਤੇ ਨਾ ਹੀ ਸਾਨੂੰ ਕੋਈ ਦੁਨਿਆਵੀ ਕੰਮਾਂ ਦੀ ਲੋੜ ਆ। ਜੇ ਸਾਡੀ ਨੌਜਵਾਨੀ ਬਚ ਜੂਗੀ, ਉਹਨਾਂ ਦੀ ਨਸਲਕੁਸ਼ੀ ਬਚ ਜੂਗੀ ਤੇ ਸਾਡੇ ਲਈ ਸਭ ਕੁਛ ਆ, ਰੁਜ਼ਗਾਰ ਵੀ ਆ, ਸਾਰਾ ਕੁਛ ਹੀ ਆ। ਜੇ ਸਾਡੀ ਨੌਜਵਾਨੀ ਹੀ ਨਾ ਰਹੀ ਤੇ ਅਸੀਂ ਰੁਜ਼ਗਾਰ ਨੂੰ ਕਰਨਾ ਵੀ ਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।